ਅੱਜ ਸਾਲੇ ਚਵਲਦੀਨਾਂ ਨੂੰ ਉਹਨਾਂ ਨੂੰ ਜਵਾਬ ਆ ਜਿਹੜੇ ਕਹਿੰਦੇ ਸੀਗੇ ਚਮਕੀਲਾ ਤਾਂ ਹਨਾ ਨੇਪੇ 'ਚ ਰਿਵਾਲਵਰ ਲੈ ਕੇ ਕਹਿੰਦਾ ਹੁੰਦਾ ਸੀਗਾ, ਮੈਂ ਤਾਂ ਇੱਦਾਂ ਹੀ ਖਾੜੇ ਲਾਊਂਗਾ। ਕੀ ਸਾਲੇ ਤੁਸੀਂ ਕੋਲ ਬੈਠੇ ਹੋ ਸੀਗੇ? ਤੁਸੀਂ ਉਹਨੂੰ ਨੇਫੇ 'ਚ ਫਸਾ ਕੇ ਆਉਂਦੇ ਸੀ? ਆਪਣੇ ਕੋਲੋਂ ਹੀ ਗੱਪਾਂ ਛੱਡਦੇ ਰਹਿੰਦੇ ਆ ਇੱਕ ਬੰਦੇ ਨੂੰ ਮਾੜਾ ਬਣਾਉਣ ਲਈ। ਕਿਹੜਾ ਬੰਦਾ ਗਵਾਹ ਆ ਕਿ ਚਮਕੀਲਾ ਜੀ ਆਰਮੀ ਨੂੰ ਲਾ ਕੇ ਜੀ, ਪੁਲਿਸ ਦੀਆਂ ਗਾਰਦਾਂ ਲਾ ਕੇ ਜੀ ਅਖੇ ਉਹ ਪ੍ਰੋਗਰਾਮ ਕਰਦਾ ਸੀ? ਕੀ ਗਵਾਹ ਆ ਤੁਹਾਡੇ ਕੋਲ ਕਿਹੜਾ? ਗੱਲ ਇਹ ਸੀ ਕਿ ਜਿਹੜੇ ਪ੍ਰੋਗਰਾਮ ਕਰਾਉਂਦੇ ਸੀ ਵਿਆਹ ਦਾ ਜਾਂ ਕਾਸੀ ਦਾ, ਉਹ ਆਪ ਉੱਥੇ ਗਾਰਦ ਲਵਾ ਲੈਂਦੇ ਸੀਗੇ ਵੀ ਕੋਈ ਆ ਕੇ ਸਾਡੇ ਤੇ ਇੱਥੇ ਕੋਈ ਖਤਰਾ ਨਾ ਹੋਵੇ, ਉਹ ਤੋਂ ਬਚਣ ਲਈ। ਤੇ ਨਾ ਚਮਕੀਲੇ ਦਾ, ਚਮਕੀਲੇ ਨੇ ਤਾਂ ਆਪਣਾ ਪ੍ਰੋਗਰਾਮ ਕਰਨਾ ਹੁੰਦਾ ਸੀ, ਕਰਕੇ ਚਲ ਜਾਣਾ ਹੁੰਦਾ ਸੀ। ਉਹਨੇ ਕੀ ਗਾਰਦਾਂ ਤੋਂ ਲੈਣਾ ਸੀ? ਉਹ ਤੂੰਬੀਆਂ ਦਾ ਹਥਿਆਰਾਂ ਨਾਲ ਮੁਕਾਬਲਾ ਨਹੀਂ ਹੁੰਦਾ ਤੇ ਤੁਸੀਂ ਇਹੋ ਹੀ ਗੱਲ ਫੜ ਲਈ। ਉਹ ਤਾਂ ਜੀ ਸਟੇਜ ਤੇ ਸ਼ਰੇਆਮ ਹੱਥ 'ਚ ਫੜ ਕੇ ਪਿਸਤੌਲ ਕਹਿੰਦਾ ਸੀ, ਕਿਹੜਾ ਆਊਗਾ ਮੈਂ ਠੋਕਦਾ। ਉਹ ਕੁਛ ਨਹੀਂ ਸੀ ਕਿਹਾ, ਆਪਣੇ ਕੋਲੋਂ ਬਣਾ ਲਿਆ ਇੱਕ ਉਹ। ਇਹ ਕਲਾਕਾਰਾਂ ਨੇ, ਇਹਨਾਂ ਨੂੰ ਇਹ ਲੱਗਾ ਵੀ ਇਹਨੂੰ ਕਿਸੇ ਤਰ੍ਹਾਂ ਬਦਨਾਮ ਤਾਂ ਕਰਨਾ ਹੀ ਆ, ਮਰਵਾ ਤਾ, ਕੋਈ ਗੱਲ ਨਹੀਂ, ਇਹਨਾਂ ਦੇ ਰਾਹ ਪੱਧਰੇ ਹੋ ਗਏ, ਆਪ ਕਿਹੜੇ ਜੀਂਦੇ ਰਹਿ ਗਏ, ਆਪ ਵੀ ਚੱਲ ਗਏ ਆ। ਜਿਹੜੇ ਰਾਹ ਇਹਨਾਂ ਨੇ ਚਮਕੀਲੇ ਨੂੰ ਭੇਜਿਆ ਸੀ, ਉਸੇ ਹੀ ਰਾਹ ਗਏ ਆ। ਉਹ ਤਾਂ ਚਲੋ ਸਦਾ ਲਈ ਅਮਰ ਰਹਿ ਜਾਣਾ ਆ, ਇਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ ਜਿਹੜੇ ਇਹ ਕਲਾਕਾਰਾਂ ਨੇ ਇਹ ਕੰਮ ਕਰਾਇਆ ਸੀ ਤੇ ਨਾਂ ਕਿਹਨਾਂ ਦਾ ਲਵਾਤਾ ਸੀ, ਸਾਰੀ ਦੁਨੀਆ ਨੂੰ ਪਤਾ ਅਸਲੀਅਤ ਕੀ ਆ, ਸੱਚਾਈ ਕੀ। ਪਰ ਆਹ ਜਿਹੜੀ ਝੂਠੀ ਬਦਨਾਮੀ ਕੀਤੀ ਸੀ ਨਾ ਇਹ ਸਟੇਜਾਂ ਤੇ ਮਿਲਟਰੀ ਦੀਆਂ ਜਾਂ ਪੁਲਿਸ ਦੀਆਂ ਗਾਰਦਾਂ ਲਾ ਕੇ ਪ੍ਰੋਗਰਾਮਾਂ ਵਾਲੀਆਂ ਜਾਂ ਹਥਿਆਰ ਵੀ ਉਹ ਰੱਖਦਾ ਸੀਗਾ ਡੱਬ 'ਚ, ਇਹ ਸਭ ਬਿਲਕੁਲ ਝੂਠ ਸੀਗਾ। ਇਹ ਕੁਛ ਵੀ ਨਹੀਂ ਸੀ ਇੱਦਾਂ ਦੀਆਂ ਗੱਲਾਂ, ਇਹ ਇੱਕ ਐਵੇਂ ਚਮਕੀਲੇ ਨੂੰ ਗਲਤ ਬਣਾਉਣ ਲਈ ਸੀਗਾ। ਤੁਸੀਂ ਕੀ ਕਹੋਗੇ ਇਸ ਵੀਡੀਓ ਬਾਰੇ, ਜ਼ਰੂਰ ਦੱਸਿਓ। ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ।